ਇਲੀਗਲ ਰਿਲੇਸ਼ਨ ਜਿਹੜੇ ਆ, ਇਹ ਅਕਸਰ ਹੀ ਇੱਕ ਤੇ ਬਦਨਾਮੀ ਕਰਾਉਂਦੇ ਆ, ਦੂਸਰਾ ਇਹ ਕਿਸੇ ਵੇਲੇ ਕਿਸੇ ਹਾਲਾਤਾਂ ਦੇ ਵਿੱਚ ਜਾਨਲੇਵਾ ਵੀ ਸਾਬਤ ਹੁੰਦੇ ਆ। ਰੋਜ਼ ਬਹੁਤ ਸਾਰੀਆਂ ਘਟਨਾਵਾਂ ਅਖਬਾਰਾਂ, ਯੂਟਿਊਬ ਔਰ ਜਿਹੜੇ ਮੀਡੀਆ ਅਦਾਰੇ ਨੇ ਇਦਾਂ ਦੀਆਂ ਖਬਰਾਂ ਪ੍ਰਕਾਸ਼ਿਤ ਕਰਦੇ ਨੇ ਕਿ ਫਲਾਣੀ ਜਗ੍ਹਾ ਦੇ ਵਿੱਚ ਕੋਈ ਕਿਸੇ ਔਰਤ ਨੇ ਖੁਦਕੁਸ਼ੀ ਕਰ ਲਈ, ਉਹਦੇ ਪਤੀ ਦਾ ਕਿਸੇ ਨਾਲ ਸੰਬੰਧ ਸੀਗਾ, ਜਾਂ ਕਿਸੇ ਪਤੀ ਨੇ ਜਿਹੜਾ ਉਹ ਖੁਦਕੁਸ਼ੀ ਕਰ ਲਈ, ਉਹਦੀ ਵਾਈਫ ਦਾ ਕਿਸੇ ਨਾਲ ਸੰਬੰਧ ਸੀਗਾ। ਲੁਧਿਆਣਾ ਦੇ ਪਿੰਡ ਭਾਮੀਆਂ ਦਾ ਰਹਿਣ ਵਾਲਾ ਬੱਤੀ ਸਾਲਾ ਨੌਜਵਾਨ ਕਰਨ, ਉਹਦੇ ਇੱਕ ਬੇਟਾ ਵੀ ਆ ਗੁਰਅਸੀਸ ਛੋਟਾ ਜਿਹਾ। ਉਹਨੂੰ ਸ਼ੱਕ ਸੀਗਾ ਕਿ ਉਹਦੀ ਵਾਈਫ ਮਨਦੀਪ ਕੌਰ ਦਾ ਜਿਹੜਾ ਰਿਲੇਸ਼ਨ ਹੈ ਉਹ ਕਿਸੇ ਮੁੰਡੇ ਦੇ ਨਾਲ ਹੈ। ਦੱਸਿਆ ਇਹ ਜਾਂਦਾ ਵੀ ਜਿਹੜਾ ਇਹ ਕਰਨ ਨਾਂ ਦਾ ਮੁੰਡਾ ਇਹ ਸ਼ਰਾਬ ਪੀਣ ਦਾ ਆਦੀ ਸੀ ਔਰ ਇਹ ਆਪਣੇ ਸੁਸਾਈਡ ਨੋਟ ਵਿੱਚ ਲਿਖਦਾ ਵੀ ਮੈਂ ਸ਼ਰਾਬ ਵੀ ਇਸੇ ਕਰਕੇ ਪੀਣ ਲੱਗਿਆ ਕਿਉਂਕਿ ਮੇਰੀ ਜਿਹੜੀ ਵਾਈਫ ਆ ਕਿਰਨਦੀਪ ਕੌਰ, ਉਹਦਾ ਸਬੰਧ ਜਿਹੜਾ ਉਹ ਮਨਦੀਪ ਸਿੰਘ ਜਿਹੜਾ ਉਹਦੇ ਪਿੰਡ ਦਾ ਹੀ ਰਹਿਣ ਵਾਲਾ ਉਹਦੇ ਨਾਲ ਹੈ। ਇਹ ਜਿਹੜਾ ਕਰਨ ਮੁੰਡਾ ਸੀਗਾ ਇਹ ਪਿੰਡ ਭਾਮੀਆਂ ਤੋਂ ਲੁਧਿਆਣਾ ਸ਼ਹਿਰ ਦੇ ਸੰਤ ਨਗਰ ਇਲਾਕੇ ਵਿੱਚ ਰਹਿਣ ਲੱਗਾ ਕਿਰਾਏ ਤੇ, ਡਰਾਈਵਰੀ ਦੀ ਇਹ ਜੌਬ ਕਰਦਾ ਸੀਗਾ। ਤੇ ਕੁਝ ਦਿਨਾਂ ਤੋਂ ਇਹਦੀ ਵਾਈਫ ਕਿਰਨਦੀਪ ਕੌਰ ਜਿਹੜੀ ਆ ਉਹ ਮਨਦੀਪ ਦੇ ਨਾਲ ਤੇ ਆਪਣੇ ਬੇਟੇ ਗੁਰਅਸੀਸ ਨੂੰ ਲੈ ਕੇ ਉਹ ਚਲੀ ਗਈ ਕਿਤੇ। ਇਹ ਦੱਸਦਾ ਆਪਣੇ ਸੁਸਾਈਡ ਨੋਟ ਦੇ ਵਿੱਚ ਵੀ ਮੈਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਬਈ ਇਸ ਤਰ੍ਹਾਂ ਨਾ ਕਰੋ, ਮੇਰੀ ਬਦਨਾਮੀ ਹੋਏਗੀ, ਪਰ ਇਹ ਕਹਿੰਦਾ ਵੀ ਉਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਹਾਲਾਂਕਿ ਇਹ ਆਪਣੇ ਸੁਸਾਈਡ ਨੋਟ ਦੇ ਵਿੱਚ ਪੂਰਾ ਹਾਲ ਬਿਆਨ ਕਰਦਾ ਵੀ ਮਨਦੀਪ ਜਿਹੜਾ ਇਹ ਕਿਰਨਦੀਪ ਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ, ਉਸ ਪਰਿਵਾਰ ਦੇ ਨਾਲ ਇਹਦੇ ਤਲਕ ਹੈ, ਯਾਨੀ ਕਿ ਇਹਦੇ ਸਹੁਰਾ ਪਰਿਵਾਰ ਦੇ ਨਾਲ ਮਨਦੀਪ ਸਿੰਘ ਜਿਹੜਾ ਮੁੰਡਾ ਜਿਹਦੇ ਨਾਲ ਇਹਦੀ ਵਾਈਫ ਕਿਰਨਦੀਪ ਚਲੀ ਗਈ ਹੈ ਉਹਦੇ ਨਾਲ ਇਹਦੇ ਸੰਬੰਧ ਆ। ਪਰ ਇਹ ਕਿਉਂਕਿ ਦਾਰੂ ਬਹੁਤ ਜ਼ਿਆਦਾ ਪੀ ਰਿਹਾ ਸੀ, ਨਸ਼ਾ ਕਰ ਰਿਹਾ ਸੀ ਬਹੁਤ ਜ਼ਿਆਦਾ, ਔਰ ਜਿਹੜੀ ਗੱਲ ਇਹਨੇ ਸੁਸਾਈਡ ਨੋਟ ਦੇ ਵਿੱਚ ਹੁਣ ਕੀਤੀ ਹੈ ਜਦੋਂ ਹੁਣ ਇਹਦੀ ਜਾਨ ਨਹੀਂ ਬਚਾਈ ਜਾ ਸਕੀ, ਜੇ ਇਹੀ ਗੱਲਾਂ ਆਪਣੇ ਮਾਤਾ ਪਿਤਾ ਨਾਲ, ਆਪਣੇ ਸਹੁਰੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ, ਭੈਣ ਭਰਾਵਾਂ ਨਾਲ ਕਰਦਾ ਤਾਂ ਸ਼ਾਇਦ ਇਹਦਾ ਡਿਵੋਰਸ ਹੋ ਜਾਂਦਾ, ਕੋਈ ਵੱਡੀ ਗੱਲ ਹੀ ਨਹੀਂ ਸੀ, ਇਹ ਮਾਮਲਾ ਇੱਥੋਂ ਤੱਕ ਪਹੁੰਚਦਾ ਹੀ ਨਾ। ਅਗਰ ਇਹ ਜਾਂ ਇਹ ਪੁਲਿਸ ਕੋਲ ਹੀ ਚਲਾ ਜਾਂਦਾ ਕਿ ਮੇਰੀ ਜਿਹੜੀ ਵਾਈਫ ਆ ਕਿਰਨ, ਉਹ ਉਹਦੇ ਇੱਕ ਦੋਸਤ ਨਾਲ ਜਾਂ ਜਿਹਦੇ ਨਾਲ ਉਹਦੇ ਇਲਿਸਿਟ ਰਿਲੇਸ਼ਨ ਆ, ਸੰਬੰਧ ਆ, ਉਹਦੇ ਨਾਲ ਚਲੀ ਗਈ ਆ, ਤਾਂ ਪੁਲਿਸ ਵਾਲੇ ਵੀ ਕੀ ਕਰਦੇ, ਜਾਂ ਉਹ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਜਾਂ ਦੂਸਰਾ ਪੱਖ ਸਮਝਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਇਹ ਆਪਣੇ ਸੁਸਾਈਡ ਨੋਟ 'ਚ ਇਹ ਵੀ ਲਿਖਦਾ ਔਰ ਪੁਲਿਸ ਵਾਲੇ ਵੀ ਦੱਸਦੇ ਆ ਵੀ ਇਹ ਸ਼ਰਾਬ ਪੀਣ ਦਾ ਬਹੁਤ ਆਦੀ ਸੀਗਾ, ਨਸ਼ਾ ਕਰਨ ਦਾ ਇਹ ਆਦੀ ਸੀ, ਡਰਾਈਵਰ ਦਾ ਇਹ ਜੌਬ ਕਰਦਾ ਸੀ, ਡਰਾਈਵਰ ਸੀਗਾ ਪੇਸ਼ੇ ਵਜੋਂ, ਪਰ ਇਹਨੇ ਜਿਹੜਾ ਆਪਣੀ ਜ਼ਿੰਦਗੀ ਉਹ ਖਤਮ ਕਰ ਲਈ। ਪਰ ਨਾਲ ਇਹ ਵੀ ਲਿਖਦਾ ਹੈ ਕਿ ਮੈਨੂੰ ਮਾਫ ਕਰ ਦਿਓ, ਮੈਂ ਪਰਿਵਾਰ ਨੂੰ ਬਹੁਤ ਤੰਗ ਕੀਤਾ। ਅਗਰ ਇਹ ਸਭ ਇਸ ਸ਼ਖਸ ਨੂੰ, ਕਰਨ ਨੂੰ ਸਭ ਕੁਝ ਪਤਾ ਸੀਗਾ ਤਾਂ ਪਰਿਵਾਰ ਨਾਲ ਬੈਠ ਕੇ ਇੱਕ ਵਾਰੀ ਗੱਲ ਕਰਦਾ, ਆਪਣੀ ਜ਼ਿੰਦਗੀ ਜਿਹੜੀ ਆ ਇਹ ਅਣਮੁੱਲੀ ਜ਼ਿੰਦਗੀ, ਇਹਨੂੰ ਇੱਦਾਂ ਖਤਮ ਨਾ ਕਰਦਾ। ਪਰਿਵਾਰ ਨਾਲ ਗੱਲ ਕਰਦਾ ਕਿ ਇੱਦਾਂ ਮੇਰਾ ਜਿਹੜਾ ਮੈਰਿਡ ਲਾਈਫ ਆ ਉਹ ਬਹੁਤ ਵਧੀਆ ਨਹੀਂ ਚੱਲ ਰਹੀ, ਮੇਰੀ ਵਾਈਫ ਜਿਹੜੀ ਆ ਉਹ ਉਹਦੇ ਸੰਬੰਧ ਆ ਮਨਦੀਪ ਸਿੰਘ ਮੁੰਡਾ ਜਿਹੜਾ ਉਹਦੇ ਪਿੰਡ ਦਾ ਹੀ ਆ ਔਰ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ, ਮੇਰਾ ਕੋਈ ਹੱਲ ਕੱਢੋ। ਪਰਿਵਾਰ ਜ਼ਿਆਦਾ ਤੋਂ ਜ਼ਿਆਦਾ ਪੰਚਾਇਤੀ ਤਲਾਕ ਕਰਾ ਦਿੰਦਾ, ਇਹਦਾ ਪੰਚਾਇਤੀ ਤਲਾਕ ਜਿਹੜਾ ਮਿਊਚੁਅਲ ਡਿਵੋਰਸ ਆ ਉਹ ਹੋ ਜਾਣਾ ਸੀਗਾ, ਭਾਵੇਂ ਇਹ ਕੋਰਟ ਕਚਹਿਰੀਆਂ 'ਚ ਨਾ ਵੀ ਜਾਂਦਾ, ਪਰ ਘੱਟੋ ਘੱਟ ਇਹਦੀ ਜਾਨ ਬਚਦੀ। ਔਰ ਜੇ ਇਹਨੂੰ ਇਹ ਅਹਿਸਾਸ ਹੋ ਗਿਆ ਸੀਗਾ ਕਿ ਮੇਰੀ ਸ਼ਰਾਬ ਕਰਕੇ ਇਹ ਸਭ ਕੁਝ ਹੋ ਰਿਹਾ, ਤਾਂ ਫਿਰ ਇਹ ਸ਼ਰਾਬ ਵੀ ਛੱਡ ਦਿੰਦਾ, ਕੀ ਪਤਾ ਇਹਦੀ ਵਾਈਫ ਵਾਪਸ ਆ ਜਾਂਦੀ। ਪਰ ਇਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਦੋਂ ਉਹ ਚਲੀ ਗਈ, ਪਿਛਲੇ ਤਿੰਨ ਚਾਰ ਦਿਨ ਤੋਂ ਇਹ ਲਗਾਤਾਰ ਸ਼ਰਾਬ ਪੀ ਰਿਹਾ ਸੀਗਾ, ਘਰ 'ਚ ਇਕੱਲਾ ਸੀਗਾ, ਇਸ ਕਰਕੇ ਇਹ ਆਪਣੀ ਗੱਲ ਕਿਸੇ ਨਾਲ ਕਰ ਨਹੀਂ ਸਕਿਆ, ਆਪਣਾ ਜਿਹੜਾ ਇਹ ਹਾਲ ਸੀ ਕਿਸੇ ਨੂੰ ਇਹਨੇ ਦੱਸਿਆ ਨਹੀਂ। ਔਰ ਆਖਰ ਇਹਨੇ ਇੱਕ ਸੁਸਾਈਡ ਨੋਟ ਦੇ ਵਿੱਚ ਇਹ ਸਾਰਾ ਹਾਲ ਲਿਖ ਦਿੱਤਾ ਕਿ ਮੇਰੇ ਨਾਲ ਪਿਛਲੇ ਕੁਝ ਚਿਰਾਂ ਤੋਂ ਇੱਦਾਂ ਹੋ ਰਿਹਾ, ਮੈਂ ਪਰੇਸ਼ਾਨ ਆ, ਮੇਰੀ ਵਾਈਫ ਦੇ ਸੰਬੰਧ ਆ ਜਿੱਤੋਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਸੁਭਾਵਿਕ ਗੱਲ ਆ, ਕੋਈ ਵੀ ਬਰਦਾਸ਼ਤ ਨਹੀਂ ਕਰਦਾ, ਪਰ ਜੇ ਕੋਈ ਸੀਗੀ ਗੱਲਬਾਤ ਤਾਂ ਪਰਿਵਾਰ ਨੂੰ ਦੱਸਦਾ, ਆਪਣੀ ਜਿਹੜੀ ਜ਼ਿੰਦਗੀ ਆ ਇਹਨੂੰ ਖਤਮ ਨਾ ਕਰਦਾ। ਔਰ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਕਿਰਨ ਇਹਦੀ ਵਾਈਫ ਤੇ ਉਹ ਮਨਦੀਪ ਸਿੰਘ ਮੁੰਡਾ, ਉਹ ਤਾਂ ਅਰੈਸਟ ਹੋ ਜਾਣਗੇ, ਪਰ ਉਹ ਗੁਰਅਸੀਸ ਜਿਹੜਾ ਛੋਟਾ ਬੱਚਾ, ਜਿਹੜਾ ਇਹਦਾ ਬੇਟਾ ਵਾ, ਉਹਦਾ ਹੁਣ ਵਾਲੀ ਵਾਰਸ ਕੌਣ ਹੋਏਗਾ? ਕਿਉਂਕਿ ਮਾਂ ਵੀ ਜੇਲ੍ਹ ਦੇ ਵਿੱਚ ਜਾਏਗੀ, ਮਨਦੀਪ ਵੀ ਜੇਲ੍ਹ 'ਚ ਜਾਏਗਾ, ਔਰ ਜਿਹੜਾ ਪਰਿਵਾਰ ਆ ਇਹ ਪਿੰਡ ਭਾਮੀਆਂ ਤੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਰਹਿ ਰਿਹਾ ਸੀਗਾ, ਸ਼ਰਾਬ ਦਾ ਇਹ ਆਦੀ ਸੀਗਾ, ਮਾਤਾ ਪਿਤਾ ਨਾਲ ਇਹਦੇ ਕੋਲ ਬਹੁਤੇ ਵਧੀਆ ਸੰਬੰਧ ਹੈ ਨਹੀਂ ਸੀ, ਹੁਣ ਇਹਦੇ ਬੇਟੇ ਨੂੰ ਕੌਣ ਸੰਭਾਲੇਗਾ? ਸੋ ਜਦੋਂ ਜ਼ਿੰਦਗੀ ਦੇ ਵਿੱਚ ਕਦੀ ਦਿੱਕਤ ਪਰੇਸ਼ਾਨੀ ਹੋਵੇ, ਲੱਗੇ ਵੀ ਹੁਣ ਕੋਈ ਵਾਹ ਪੇਸ਼ ਨਹੀਂ ਚੱਲਦੀ ਪਈ, ਕਿਸੇ ਬੰਨੇ ਕੰਡੇ ਮੇਰੇ ਮੇਰਾ ਜਿਹੜਾ ਦਿਮਾਗ ਆ ਉਹ ਮੈਨੂੰ ਨਹੀਂ ਲੈ ਕੇ ਜਾ ਰਿਹਾ, ਤਾਂ ਸਾਨੂੰ ਆਪਣੇ ਪਰਿਵਾਰ ਨਾਲ ਜ਼ਰੂਰ ਕਰ ਗੱਲ ਕਰਨੀ ਚਾਹੀਦੀ ਆ, ਤਾਂ ਜੋ ਅਜਿਹਾ ਕਦਮ ਚੁੱਕਣ ਤੋਂ ਪਹਿਲਾਂ ਹੀ ਇਸ ਮਸਲੇ ਦਾ, ਇਸ ਡਿਪਰੈਸ਼ਨ ਚੋਂ ਨਿਕਲਣ ਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਕੱਢਿਆ ਜਾ ਸਕੇ। ਹੁਣ ਖੈਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਸੁਭਾਵਿਕ ਜਿਹੀ ਗੱਲ ਹੈ ਔਰ ਬੜਾ ਪੁਲਿਸ ਦੀ ਇਨਵੈਸਟੀਗੇਸ਼ਨ ਆ, ਉਹਨਾਂ ਦਾ ਇਹ ਕੰਮ ਆ, ਉਹਨਾਂ ਨੇ ਕਿਰਨਦੀਪ ਨੂੰ ਤੇ ਮਨਦੀਪ ਨੂੰ ਗ੍ਰਿਫਤਾਰ ਕਰ ਲੈਣਾ, ਉਹਨਾਂ ਨੂੰ ਜੇਲ੍ਹ ਹੋ ਜਾਣੀ, ਪਰ ਕਰਨ ਨੇ ਆਪਣੀ ਜਾਨ ਜਿਹੜੀ ਆ ਉਹ ਗਵਾ ਲਈ।
Subscribe to One India channel and never miss an update.